ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ 11 ਨੂੰ ਕਿਸੇ ਵੀ ਅੱਖਰ ਨਾਲ ਗੁਣਾ ਕਰਨ ਦੇ ਸੌਖੇ ਟਿਪਸ ਸਿੱਖਾਂਗੇ। 24 ਨੂੰ 11 ਨਾਲ ਗੁਣਾ ਕਰਨੀ ਹੈ, ਇਹ ਤਾਂ ਬਹੁਤ ਆਸਾਨ ਹੈ। ਮੈਂ ਤੁਹਾਨੂੰ ਵੱਡੀ ਰਕਮ ਨੂੰ 11 ਨਾਲ ਗੁਣਾ ਕਰਨੀ ਸਿਖਾਵਾਂਗਾ। ਰਕਮ ਕੋਈ ਵੀ ਵੱਡੀ ਤੁਸੀਂ ਲਿਖ ਲਓ, ਜਿਸ ਤਰੀਕੇ ਨਾਲ ਮੈਂ ਤੁਹਾਡੇ ਸਾਹਮਣੇ ਇਹ ਰਕਮ ਲਿਖੀ ਹੈ, ਇਸ ਨੂੰ ਆਪਾਂ 11 ਨਾਲ ਗੁਣਾ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਪਿਛਲੀ ਸਾਈਡ ਤੋਂ ਅੱਖਰ ਹੈ, ਉਸ ਨੂੰ ਆਪਾਂ ਉਸ ਤਰੀਕੇ ਨਾਲ ਹੀ ਲਿਖ ਦੇਣਾ ਹੈ 4। ਫਿਰ 4 'ਚ ਆਪਾਂ 2 ਜੋੜਾਂਗੇ, ਇਹ ਬਣ ਜਾਵੇਗਾ 6। 2 'ਚ 5 ਜੋੜਾਂਗੇ, ਇਹ ਹੋ ਜਾਵੇਗਾ 7। ਇਸ ਤਰੀਕੇ ਨਾਲ ਜੋੜਦੇ ਜਾਣਾ। 5 'ਚ 4 ਜੋੜਿਆ 9, 4 'ਚ 3 ਜੋੜੇ 7, 3 ਦੇ ਵਿੱਚ 2 ਜੋੜਾਂਗੇ 5। ਅੱਗੇ 2 ਆਪਣੇ ਕੋਲ ਇਕੱਲਾ ਹੀ ਰਹਿ ਗਿਆ, ਕੋਈ ਚੀਜ਼ ਜੁੜ ਨਹੀਂ ਸਕਦੀ ਇਸ ਵਿੱਚ, ਤੇ 2 ਆਪਾਂ ਉਸ ਤਰੀਕੇ ਨਾਲ ਲਿਖ ਦਾਂਗੇ। ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਕਰਿਓ। Thank you.